ਤੇ ਧੰਨ ਗੁਰੂ ਨਾਨਕ ਮਹਾਰਾਜ ਕਹਿੰਦੇ, ਕਹਿਆ ਨਾ ਜਾਏ, ਉਹ ਬਿਆਨ ਨਹੀਂ ਕੀਤਾ ਜਾ ਸਕਦਾ ਕਿੱਡਾ ਕੁ ਵੱਡਾ ਹੈ। ਕਹਿਆ ਦਾ ਮਤਲਬ ਉਹਦਾ ਅੰਤ ਨਹੀਂ ਪਾਇਆ ਜਾ ਸਕਦਾ। ਇੱਕ ਤਾਂ ਕੀਮਤ ਭਾਵ ਮੁੱਲ ਨਹੀਂ ਪਾਇਆ ਜਾ ਸਕਦਾ, ਦੂਜਾ ਉਹਦਾ ਅੰਤ ਨਹੀਂ ਪਾਇਆ ਜਾ ਸਕਦਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਇਹ ਗੱਲ ਬਾਰ-ਬਾਰ ਦੁਹਰਾਈ ਗਈ ਹੈ, ਭਾਈ ਹੇ ਮਨੁੱਖ, ਤੈਨੂੰ ਇਹ ਮਨੁੱਖਾ ਜੀਵਨ ਮਿਲਿਆ, ਤੂੰ ਰੱਬ ਦੇ ਵਿੱਚ ਲੀਨ ਹੋਣ ਬਾਰੇ ਸੋਚ, ਲੀਨ ਹੋਣ ਬਾਰੇ ਗੱਲ ਕਰ ਕਿ ਮੈਂ ਰੱਬ ਦੇ ਵਿੱਚ ਲੀਨ ਹੋ ਜਾਵਾਂ। ਇੱਕ ਤਾਂ ਤੂੰ ਰੱਬ ਦਾ ਅੰਤ ਲੱਭਣ ਪਾਸੇ ਨਾ ਤੁਰੀਂ, ਦੂਜਾ ਤੂੰ ਰੱਬ ਨੂੰ ਮੁੱਲ ਨਹੀਂ ਖਰੀਦ ਸਕਦਾ। ਪਰ ਗੁਰੂ ਪਿਆਰਿਓ, ਅਸੀਂ ਕੀ ਕਰਦੇ ਹਾਂ? ਅਸੀਂ ਇੱਕ ਤਾਂ ਰੱਬ ਦਾ ਅੰਤ ਪਾਉਣ ਤੱਕ ਜਾਂਦੇ ਹਾਂ ਵੀ ਰੱਬ ਹੈ ਕਿੱਡਾ ਕੁ, ਕਿਹੋ ਜਿਹਾ। ਦੂਜਾ ਅਸੀਂ ਸੋਚਦੇ ਹਾਂ ਕਿ ਉਹ ਮੁੱਲ ਮਿਲ ਜਾਏਗਾ। ਉਹ ਤਾਂ ਦਿਲੋਂ ਅੰਦਰੋਂ ਭਾਵਨਾ ਜਦੋਂ ਉੱਠਦੀ ਹੈ ਨਾ, ਉਦੋਂ ਮਿਲਦਾ ਹੈ। ਅਸੀਂ ਕਦੇ ਕਿਸੇ ਕੋਲ ਜਾ ਕੇ ਕਹਿੰਦੇ ਹਾਂ ਵੀ ਰੱਬ ਕਿਹੋ ਜਿਹਾ ਹੈ, ਦਿਖਾਓ। ਨਹੀਂ, ਗੁਰੂ ਨਾਨਕ ਮਹਾਰਾਜ ਕਹਿੰਦੇ ਆਪਣੇ ਆਪ ਖੋਜਣਾ ਪਏਗਾ। ਜੋ ਪੰਕਤੀ ਮੈਂ ਹਰ ਰੋਜ਼ ਦੁਹਰਾਉਣਾ, ਉਹੀ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਕਹਿ ਰਹੀ ਹੈ, ਬੰਦੇ ਖੋਜ ਦਿਲ ਹਰ ਰੋਜ਼। ਸਾਨੂੰ ਦਿਲ ਖੋਜਣਾ ਪਏਗਾ, ਮਨ ਖੋਜਣਾ ਪਏਗਾ, ਫਿਰ ਪਤਾ ਲੱਗੇਗਾ ਕਿ ਰੱਬ ਕਿੱਡਾ ਕੁ ਵੱਡਾ ਹੈ, ਰੱਬ ਦਾ ਕੀ ਅੰਤ ਪਾਇਆ ਜਾ ਸਕਦਾ ਹੈ ਜਾਂ ਨਹੀਂ। ਤੇ ਗੁਰੂ ਪਿਆਰੋ, ਰੱਬ ਕਿਵੇਂ ਮਿਲਦਾ ਹੈ, ਇਹ ਸਾਰਾ ਸਾਨੂੰ ਅੰਦਰੋਂ ਪਤਾ ਲੱਗ ਜਾਏਗਾ। ਤੇ ਧੰਨ ਗੁਰੂ ਨਾਨਕ ਮਹਾਰਾਜ ਤਾਂ ਹੀ ਕਹਿੰਦੇ ਨੇ, ਕੀਮਤ ਪਾਏ ਨਾ ਕਹਿਆ ਜਾਏ। ਨਾ ਰੱਬ ਦੀ ਕੀਮਤ ਪਾਈ ਜਾ ਸਕਦੀ ਹੈ ਤੇ ਨਾ ਰੱਬ ਦਾ ਅੰਤ ਪਾਇਆ ਜਾ ਸਕਦਾ। ਕਹਿਣੇ ਵਾਲੇ ਤੇਰੇ ਰਹੇ ਸਮਾਏ। ਜਿਨ੍ਹਾਂ ਨੇ ਰੱਬ ਨੂੰ ਪਾ ਲਿਆ ਹੈ, ਉਹ ਰੱਬ ਦੇ ਵਿੱਚ ਹੀ ਸਮਾ ਗਏ, ਰੱਬ ਨੂੰ ਉਹ ਬਿਆਨ ਨਹੀਂ ਕਰ ਸਕੇ। ਵੱਡੇ ਮੇਰੇ ਸਾਹਿਬਾ, ਗਹਿਰ ਗੰਭੀਰਾ ਗੁਣੀ ਗਹੀਰਾ, ਕੋਇ ਨਾ ਜਾਣੈ ਤੇਰਾ ਕੇਤਾ ਕੇਵਡ ਚੀਰਾ। ਰਹਾਉ। ਧੰਨ ਗੁਰੂ ਨਾਨਕ ਮਹਾਰਾਜ ਕਹਿੰਦੇ, ਹੇ ਮੇਰੇ ਵੱਡੇ ਸਾਹਿਬ, ਤੂੰ ਗਹਿਰ ਹੈ, ਤੂੰ ਬਹੁਤ ਡੂੰਘਾ ਹੈ। ਜਿਵੇਂ ਸਮੁੰਦਰ ਬਹੁਤ ਡੂੰਘਾ ਹੁੰਦਾ ਨਾ, ਇਸ ਤਰ੍ਹਾਂ ਤੂੰ ਬਹੁਤ ਡੂੰਘਾ ਹੈ, ਤੇਰਾ ਅੰਤ ਨਹੀਂ ਪਾਇਆ ਜਾ ਸਕਦਾ, ਤੇਰੀ ਡੂੰਘਾਈ ਦਾ ਪਤਾ ਨਹੀਂ ਕੀਤਾ ਜਾ ਸਕਦਾ ਕਿ ਤੂੰ ਕਿੰਨਾ ਕੁ ਡੂੰਘਾ ਹੈ। ਗਹਿਰ ਦਾ ਮਤਲਬ ਹੈ ਡੂੰਘਾ, ਗੰਭੀਰਾ ਵੱਡੇ ਜਿਗਰੇ ਵਾਲਾ। ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਬਹੁਤ ਵੱਡਾ ਤੇ ਵਿਸ਼ਾਲ ਜਿਗਰੇ ਵਾਲਾ ਹੈ। ਗੁਣੀ ਗਹੀਰਾ, ਗੁਣੀ ਉਹ ਗੁਣਾਂ ਦਾ, ਗਹੀਰਾ ਮਤਲਬ ਖਜ਼ਾਨਾ ਹੈ। ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਵੱਡਾ ਹੈ, ਗੁਣਾਂ ਦਾ ਖਜ਼ਾਨਾ ਹੈ, ਉਹ ਵਿਸ਼ਾਲ ਹੈ, ਉਹਦਾ ਅੰਤ ਨਹੀਂ ਪਾਇਆ ਜਾ ਸਕਦਾ। ਗੁਰੂ ਨਾਨਕ ਮਹਾਰਾਜ ਕਹਿੰਦੇ, ਕੋਇ ਨਾ ਜਾਣੈ, ਕੋਈ ਨਹੀਂ ਜਾਣ ਸਕਦਾ, ਤੇਰਾ ਕੇਤਾ ਕੇਵਡ ਚੀਰਾ।
ਤੇਰਾ ਕਿੱਡਾ ਵੱਡਾ ਵਿਸਥਾਰ ਹੈ, ਕਿੱਥੋਂ ਤੱਕ ਤੂੰ ਸਮਾਇਆ ਹੋਇਆ ਹੈ, ਕਿੱਥੇ ਤੱਕ ਤੇਰਾ ਅੰਤ ਹੈ, ਤੇਰਾ ਅੰਤ ਨਹੀਂ ਪਾਇਆ ਜਾ ਸਕਦਾ। ਮੈਂ ਕਈ ਵਾਰ ਬੇਨਤੀ ਕੀਤੀ ਹੈ, ਜਦੋਂ ਅਸੀਂ ਇਕੱਲੇ ਹੋਈਏ ਨਾ, ਇਹ ਗੱਲ ਜ਼ਰੂਰ ਕਦੇ ਬੈਠ ਕੇ ਸੋਚਿਓ ਕਿ ਜਿਹੜਾ ਰੱਬ ਹੈ ਇਹਦਾ ਅੰਤ ਕਿੱਥੋਂ ਤੱਕ ਹੋਏਗਾ। ਅੱਜ ਜਿਵੇਂ ਆਪਾਂ ਖਾਲੀ ਜਗ੍ਹਾ ਵੇਖਦੇ ਹਾਂ ਨਾ, ਇੱਦਾਂ ਹੀ ਵੇਖੋ ਕਿ ਕਿੱਥੇ ਤੱਕ ਇਹ ਖਾਲੀ ਜਗ੍ਹਾ ਹੈ, ਇਹ ਸਪੇਸ ਕਿੱਥੇ ਤੱਕ ਹੈ। ਕੀ ਇਹ ਖਾਲੀ ਜਗ੍ਹਾ ਕਿਤੇ ਜਾ ਕੇ ਖਤਮ ਹੁੰਦੀ ਹੈ? ਕੀ ਇਹ ਸਪੇਸ ਦਾ ਕਿਤੇ ਜਾ ਕੇ ਅੰਤ ਹੈ? ਤਾਂ ਜਵਾਬ ਅੰਦਰੋਂ ਇਹੀ ਆਏਗਾ, ਨਹੀਂ। ਜੇ ਇਹ ਸਪੇਸ ਦਾ ਅੰਤ ਨਹੀਂ ਪੈ ਸਕਦਾ, ਜਿੰਨੀ ਦੂਰ ਤੁਸੀਂ ਜਾ ਸਕਦੇ ਹੋ ਸਪੇਸ ਦੇ ਵਿੱਚ, ਇਸ ਖਾਲੀ ਥਾਂ ਵੱਲ ਜਿੰਨੀ ਦੂਰ ਤੱਕ ਤੁਸੀਂ ਜਾ ਸਕਦੇ ਹੋ ਜਾਈ ਚੱਲੋ, ਇਹ ਖਾਲੀ ਜਗ੍ਹਾ ਦਾ ਜੇ ਅੰਤ ਨਹੀਂ ਪੈ ਸਕਦਾ ਤੇ ਫਿਰ ਰੱਬ ਵੇਖੋ ਕਿੱਡਾ ਵੱਡਾ ਹੋਏਗਾ। ਆਖੋ ਸਤਨਾਮ। ਤਾਂਹੀਓ ਗੁਰੂ ਨਾਨਕ ਮਹਾਰਾਜ ਕਹਿੰਦੇ ਨੇ, ਭਾਈ ਕੋਇ ਨਾ ਜਾਣੈ, ਕੋਈ ਨਹੀਂ ਜਾਣ ਸਕਦਾ, ਤੇਰਾ ਕੇਤਾ ਕੇਵਡ ਚੀਰਾ। ਚੀਰਾ ਦਾ ਮਤਲਬ ਤੇਰਾ ਵਿਸਥਾਰ, ਤੇਰਾ ਅੰਤ ਕੋਈ ਨਹੀਂ ਜਾਣ ਸਕਦਾ।